ਕੁਪਿੰਦਰ ਸਿੰਘ ਨੇ ਜੀ ਉਹਦੇ ਪੇਟ ਦੇ ਰਹਿਣ ਵਾਲੇ ਆਰਟੀਪੀਪੀ ਵਿੱਚ ਐਸਆਈ ਤੇ ਭਰਤੀ ਸੀਗਾ ਜੇ ਦੀ ਫਿਜ਼ੀਕਲ ਉੱਤੇ ਪਰਮ ਕਰਕੇ ਤੇ ਬੈਠਾ ਹੋਇਆ ਕਿਉਂਕਿ ਉਹ ਆਪਣਾ ਆਈਡੀਬੀਪੀ ਦੇ ਜਵਾਨ ਲੈ ਕੇ ਆਏ ਇੱਥੇ ਸਰਕਾਰੀ ਸਿਖਲਾਨਾ ਦਾ ਸਿਸਕਾਰ ਕੀਤਾ ਮੇਰਾ ਨਾਮ ਐਸਆਈਜੀਡੀ ਬਲਵਿੰਦਰ ਸਿੰਘ ਹਾਂਜੀ ਅਸੀਂ ਮਤਲਬ ਇਹ ਮੇਰੇ ਨਾਲ ਐਸਆਈਜੀਡੀ ਭੁਪਿੰਦਰ ਸਿੰਘ ਮੇਰੇ ਨਾਲ ਮੇਰੀ ਕੰਪਨੀ ਦੀ ਡਿਊਟੀ ਕਰ ਰਿਹਾ ਸੀਗਾ ਕਿਹੜੀ ਜਗ੍ਹਾ ਸਰ ਇਹ ਜਗਾ ਸਾਡੀ ਆਈਟੀਵੀਪੀ ਬਸਟ ਬਟਲਿਆਨ ਐਜੂ ਕੈਂਪ ਪਰ ਅਸੀਂ ਰਹਿ ਰਿਹਾ ਰਹਿ ਰਹੇ ਸੀਗੇ ਲੋਹੇਰਪੁਰ 9th ਬਟਲਿਆਨ ਦੇ ਕੈਂਪ ਵਿੱਚ ਤੇ ਸਵੇਰ ਦੇ ਟਾਈਮ ਮਾਰਨਿੰਗ ਟਾਈਮ ਜਿੱਦਾਂ ਆਰਮਸ ਟੂਲ ਔਜ ਦੇ ਵਿੱਚ ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ ਤੇ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ 7 ਵਜੇ ਗਿਆ ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ ਤੇ ਜਿਵੇਂ ਪਿੱਛੇ ਮੁੜਿਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਚੱਕ ਸਰ ਚੱਕਰ ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ ਇਹੀ ਸਿੱਧੇ ਕੀਤੇ ਆ ਹਸਪੀਟਲ ਲੈ ਗਏ ਆ ਉੱਥੋਂ ਫਿਰ ਵੱਡੇ ਹਸਪੀਟਲ ਲੈ ਗਏ ਆ ਤੇ ਫਿਰ ਬੋਲੇ ਨੇ ਸਰ ਡਾਕਟਰਾਂ ਨੇ ਕੀ ਕਾਰਨ ਦੱਸਿਆ ਗਿਆ ਬਹਿ ਮਾ ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਟੈਕ ਦਾ ਹੀ ਕਾਰਨ ਦੱਸਿਆ ਗਿਆ ਹਾਂਜੀ ਬਾਕੀ ਜੋ ਪੀ ਐਮ ਰਿਪੋਰਟ ਆਏਗੀ ਉਹ 1 ਮਹੀਨਾ ਬਾਅਦ ਆਉਂਦੀ ਹੈ ਉਹ ਘਰ ਹੀ ਆਏਗੀ ਸਿੱਧੀ ਉਹ ਕਿਸ ਨੂੰ ਦਿੱਤੇ ਜਾ ਕੇ ਕਿਵੇਂ ਦੀ ਡਿਊਟੀ ਨੂੰ ਭਾਈ ਇਹਨਾਂ ਨੇ ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ ਹਲੇ ਦਰਜੇ ਦੀ ਡਿਸਪਲਿਨਰ ਉਹਨਾਂ ਦਾ ਬਹੁਤ ਹੀ ਵਧੀਆ ਬਹੁਤ ਹੀ ਹਲੇ ਦਰਜੇ ਦਾ ਰਿਸ਼ਤਨ ਔਰ ਇਹਨਾਂ ਦਾ ਸਰੀਰ ਵੀ ਸਰੀਰਕ ਪੱਖੋਂ ਵੀ ਬੜੇ ਤਗੜੇ ਔਰ ਕੰਮ ਦੀ ਕੋਈ ਪ੍ਰਵਾਹ ਨਹੀਂ ਰਾਤ ਡਿਊਟੀ ਵੰ ਬਹੁਤ ਹੀ ਇਮਾਨਦਾਰ ਦੱਸਿਆ ਜੇ ਇਹਨਾਂ ਦੀ ਜਿਹੜੀ ਰਿਟਾਇਰਮੈਂਟ ਵੀ ਲੱਗੀ ਇਹਨਾਂ ਨੇ ਵੀਆਰਐਸ ਲੀਆ ਥਰ ਰਿਟਾਇਰਮੈਂਟ ਤੇ ਇਹਨਾਂ ਦੀ 30 ਨਵੰਬਰ 2025 ਨੂੰ ਰਿਟਾਇਰਮੈਂਟ ਇਹਨਾਂ ਨੂੰ ਰਾਤ ਨੂੰ 12 ਵਜੇ ਆਊਟ ਹੋਣਾ ਸੀਗਾ ਨਫਰੀ ਚੋਂ ਘੱਟ ਹੋਣਾ ਸੀ ਤੇ ਪਹਿਲਾਂ ਹੀ ਖਾਸਾ ਜਿਹਨਾਂ ਨੇ ਲੰਬਾ ਸਮਾਂ ਡਿਊਟੀ ਨਿਭਾਈ ਹੈ ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਹਦੇ ਨਾਲ ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ ਮੇਰੇ ਨਾਲ ਪਹਿਲਾਂ 4 ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ ਤੇ ਹੁਣ 2025 ਚ 1 ਦਸੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ ਚ ਡਿਊਟੀ ਨਿਭਾ ਰਹੇ ਸੀ ਸੁਭਾਅ ਬਹੁਤ ਜੋ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਜੋ ਪਰਿਵਾਰ ਨੂੰ ਤੁਹਾਡੇ ਵੱਲ ਸਹਾਈ ਜਾਰੀ ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱਤੀ ਜਾਏਗੀ ਜੋ ਮਤਲਬ ਨਿਯਮਾਂ ਦੇ ਅਨੁਸਾਰ ਲਾਗੂ ਹੈ ਹਾਂਜੀ ਗੁਰਪ੍ਰੀਤ ਸਿੰਘ ਜੀ ਤੁਹਾਡੀ ਕਿਹ ਲੰਗੀ ਮੇਰਾ ਵੀਰ ਜੀ ਵੱਡਾ ਪਿਓ ਅਜ਼ਰਤਾ ਭਰਾ ਹੀ ਠੀਕ ਹੈ ਜੀ ਸਾਰੀ ਉਮੇ ਮਿਹਨਤੀ ਕਰਦਾ ਰਿਹਾ ਜੀ 32 33 ਸਾਲ ਨੌਕਰੀ ਕਰਦੇ ਨੂੰ ਅਗੇ ਮੈਂ ਤਾਂ ਨਿਕਲ ਜਾਂ ਮੈਨੂੰ ਪਤਾ ਅੰਗੂ ਪਾਲਿਆ ਮੇਰੇ ਭਰਾ ਨੇ ਅਗਲੇ ਮਹੀਨੇ ਦਸੰਬਰ ਚ ਪੈਨਸ਼ਨ ਆਉਣਾ ਹੈ ਮੈਂ ਤਾਂ ਵੀ ਰਹਿੰਦਾ ਨਹੀਂ ਇੱਥੇ ਮੈਂ ਤਾਂ ਬਾਹਰ ਰਹਿਣਾ ਕੈਨੇਡਾ ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾ ਭਰਾਵਾਂ ਦੀ ਸਾਰਾ ਕੁਝ ਸੰਭੀ ਰਿਹਾ। ਉਹ ਤਾਂ ਉਹ ਮੇਨੂੰ ਪਾਲਦਾ ਪਾਲ ਲਿਆ ਉਹਨੇ ਤੇ ਉਹ ਵੀ ਸਾਡਾ ਬਿਮਾਰ ਰਹਿੰਦਾ ਸੀ। ਤੇ ਉਹਦੀ ਵੀ ਪਿਛਲੇ ਸਾਲ ਮਾਂ ਚਲ ਗਈ ਤੇਰਾ ਵੀ ਰੱਬ ਦਾ ਰੂਪ ਵੀ ਮੈਂ ਕੀ ਕਰ ਸਕਦਾ ਮੈਨੂੰ ਕੋਈ ਸ਼ਕਤ ਨਹੀਂ ਕਿਵੇਂ ਕਰਦਾ। ਦਾਤਾ ਇੱਥੇ ਮੈਨੂੰ ਸਾਰੀ ਉਮਰ ਸਿੱਖਿਆ ਦਿੰਦਾ ਰਿਹਾ ਜੀ ਮੇਰਾ ਸ਼ਰੀਰ ਭਾਰਾ ਮੈਨੂੰ ਉਹਨੇ ਕਹਿਣਾ ਮਾ ਆਪਣੇ ਸਰੀਰ ਨੂੰ ਧਿਆਨ ਦੇ ਕੇ ਸੈਰ ਕਰਿਆ ਕਰ ਖਾਇਆ ਪੀਆ ਮਾੜਾ ਨਾ ਖਾਇਆ ਪੀਆ ਕਰ ਉਹ ਤਾਂ ਸਵੇਰੇ ਵੀ ਘੰਟਾ ਸੈਰ ਕਰਨੀ ਸ਼ਾਮੀ ਵੀ ਸੈਰ ਕਰਨੀ ਤੁਮਰੀ ਦਾ ਚੇਤਾ ਹੀ ਨਹੀਂ ਪੀੜੀ ਕਰਕੇ ਆਇਆ ਜੀ ਸਾਨੂੰ ਦੇ ਹੋਈ ਬੱਸਿਆ ਪਹੁੰਚ ਲੋ ਜੋ ਪਤਾ ਲੱਗਾ ਤੇ ਆਣ ਕੇ ਚੱਕਰ ਆਇਆ ਡਿੱਗ ਪਿਆ ਨਾਲੀ ਅਟੈਕ ਹੋ ਗਿਆ ਆਖਰੀ ਵਾਰ ਦੋ ਬੱਚੇ ਜੀ ਬੱਚੇ ਕਦੇ ਇੱਕ ਛੋਟ ਬੱਚੀ ਹੈ ਜੋ ਵਿਆਹ ਵਾਲੀ ਹੈ ਉਹਦਾ ਵੀ ਨਹੀਂ ਚਾਹ ਤੰਡਾ ਜਿਹੜੇ 1.5 2 ਸਾਲ ਹੋਏ ਵਿਆਹ ਹੋਇਆ ਇਹਨੂੰ ਮੇਰੇ ਕੋਲ ਬਾਹਰ ਹੀ ਕਰੇਦਾ ਆਖਰੀ ਆਖਰੀ ਵਾਰ ਗੱਲ ਕਦੋਂ ਹੋਈ ਭਾਈ ਤੁਹਾਡੀ ਇਹਨਾਂ ਦੇ ਭਜਣਾ ਇੱਕ ਹਫਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਉਹਦੇ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ ਤੇ ਉੱਤੇ ਠੰਡੇ ਬੜੀ ਗੱਲ ਕਰ ਕੋਈ ਸਹਰ ਸੂਰ ਨਹੀਂ ਹੁੰਦੀ ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀ ਨਹੀਂ ਲੱਗਦਾ ਮੈਂ ਅਕਤੂਬਰ ਨੂੰ ਪੈਨਸ਼ਨ ਆ ਜਾਣਾ ਤੇ ਡੈਡੀ ਨੂੰ ਇੱਥੇ ਭੇਜ ਦੇ ਫਿਰ ਕੋ ਉਹਨਾਂ ਦੇ ਬੇਟੇ ਦੀ 5 ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਹੈ ਦੋ ਤਿੰਨ ਮਹੀਨੇ ਛੁੱਟੀ ਕੱਢਣ ਵੀ ਡੈਡੀ ਨੇ ਪੈਨਸ਼ਨ ਆਉਣਾ ਦੋ ਮਹੀਨੇ ਤੇਰੇ ਨਾਲ ਰਵਾਂਗੇ ਨਾਲ ਸਾਡੇ ਡੈਡੀ ਨੇ ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਆਉਣਾ ਸੀ ਉਹਦੀ ਪੈਨਸ਼ਨ ਆਉਣੀ ਕੋਈ ਜੀ ਪਤਾ ਨਹੀਂ ਉਹਦੇ ਆ ਗਏ ਆਪ ਵਿਚਾਰ ਆਇਆ ਜੀ